ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਰਾਜ ਸੰਧੂ ਫਾਰਮਿੰਗ ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਮਾਛੀਕੇ, ਨੇੜੇ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਾਜਪਾਲ ਦੇ ਕੋਲ ਜਿਹੜੀਆਂ ਦੋਸਤੋ ਅੱਜ ਪੰਜ ਵਹਿੜਾਂ ਬਿਲਕੁਲ ਵਿਕਾਊ ਨੇ, ਤਾਜ਼ੀਆਂ ਨੇ। ਕੋਈ ਪੰਜ ਸੱਤ ਦਿਨ ਤੋਂ ਲੈ ਕੇ ਦੋਸਤੋ ਪੰਦਰਾਂ ਤੋਂ ਅਠਾਰਾਂ ਦਿਨ ਦੀਆਂ ਜਿਹੜੀਆਂ ਦੋਸਤੋ ਇਹ ਵਹਿੜਾਂ ਸੂਈਆਂ ਨੇ ਤੇ ਦੋ ਜਰਸੀ ਵਹਿੜਾਂ ਨੇ। ਠੀਕ ਆ, ਬੱਚੇ ਵਹਿੜਾਂ ਦੇ ਮਗਰ ਜਿਹੜੇ ਦੋਸਤੋ ਫੀਮੇਲ ਕਾਫ ਨੇ, ਵੱਛੀਆਂ ਨੇ, ਓਵਰਆਲ ਵੱਛੀਆਂ ਨੇ। ਬਾਕੀ ਇੱਕ ਦੀ ਵਹਿੜ ਦੇ ਥੱਲੇ ਜਿਹੜਾ ਬੱਚਾ ਦੋਸਤੋ ਉਹ ਮੇਲ ਕਾਫ ਆ। ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਆ ਦੋਸਤੋ। ਤੁਸੀਂ ਸੰਪਰਕ ਕਰ ਸਕਦੇ ਹੋ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਜਿਹੜੀ ਗੱਲਬਾਤ ਕਰ ਸਕਦੇ ਹੋ। ਠੀਕ ਆ ਜੀ, ਤੇ ਬਿਲਕੁਲ ਵੈਰੀਫਾਈ ਕਰਨ ਦੇ ਲਈ ਘਰੇ ਪਹੁੰਚ ਕਰ ਸਕਦੇ ਹੋ। ਆਹ ਜਿਹੜੀਆਂ ਦੋਸਤੋ ਵਹਿੜਾਂ, ਕੁਝ ਸਾਹੀਵਾਲ ਵਹਿੜ ਆ। ਇਹ ਜਿਹੜੀ ਵਹਿੜ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਕੋਈ ਚਾਰ ਪੰਜ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮੁੱਲ ਭਾਅ ਪੜਤਾ ਬਿਲਕੁਲ ਜਾਇਜ਼ ਆ। ਇੱਕ ਤੇਲੜ ਵਹਿੜ ਆ, ਬਿਲਕੁਲ ਜਾਇਜ਼ ਰੇਟ ਆ ਜੀ।